ਤਾਂ ਅਸੀਂ ਇਹ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ ਸਾਹਿਬ, ਤਰਨਤਾਰਨ ਸਾਹਿਬ, ਉਸ ਤੋਂ ਬਾਅਦ ਫਿਰੋਜ਼ਪੁਰ ਅਤੇ ਫਾਜ਼ਿਲਕਾ ਦੇ ਵਿੱਚ ਇਹ ਸਾਡੇ ਕਾਰਜ ਆਰੰਭ ਨੇ ਔਰ ਅਸੀਂ ਬੜੀ ਵੱਡੀ ਗਿਣਤੀ 'ਚ ਢਾਈ ਤਿੰਨ ਸੌ ਸਰੀਰ ਸਾਡੇ ਇਸ ਕਾਰਜਾਂ 'ਚ ਲੱਗੇ ਹੋਏ ਨੇ। ਪੰਜ ਹਜ਼ਾਰ ਤੋਂ ਉੱਪਰ N D F N D S ਟੀਮਾਂ ਦੇ ਨਾਲ ਰਾਹੀਂ ਮਿਲ ਕੇ ਅਸੀਂ ਇਹ ਹੁਣ ਤੱਕ ਰਾਹਤ ਕਾਰਜਾਂ 'ਤੇ ਪਹੁੰਚਾ, ਉਹਨਾਂ ਨੂੰ ਸੇਫ ਜਗ੍ਹਾ 'ਤੇ ਪਹੁੰਚਾ ਚੁੱਕੇ ਹਾਂ। ਨੂੰ ਲੰਗਰ ਦੀ ਲਗਾਤਾਰ ਸਾਡੀਆਂ ਆਪਣੇ ਸੈਂਟਰਾਂ ਤੋਂ ਲੰਗਰ ਜਾ ਰਿਹਾ ਹੈ, ਸੰਗਤ ਵੱਲੋਂ ਜੋ ਲੰਗਰ ਆ ਰਿਹਾ ਉਸ ਨੂੰ ਵੀ ਅਸੀਂ ਆਪਣੀਆਂ ਬੇੜੀਆਂ ਦੇ ਰਾਹੀਂ ਘਰ ਘਰ ਪਹੁੰਚਾ ਰਹੇ ਹਾਂ। ਜੋ ਲੋਕ ਛੱਤਾਂ 'ਤੇ ਬੈਠੇ ਨੇ ਜਾਂ ਪਿੰਡਾਂ ਦੀ ਉੱਚੀਆਂ ਜਗ੍ਹਾ 'ਤੇ ਬੈਠੇ ਨੇ ਪਰ ਪਾਣੀ ਵਿੱਚ ਜਾਣ ਆਉਣ ਦਾ ਕੋਈ ਸਾਧਨ ਨਹੀਂ, ਅਸੀਂ ਉਹਨਾਂ ਨੂੰ ਲੰਗਰ, ਉਹ ਸਭ ਤੋਂ ਲੋੜ ਸੀ ਲੰਗਰ ਦੀ, ਹਾਲਾਤ ਹੀ ਇਸ ਤਰ੍ਹਾਂ ਦੇ ਸੀ, ਜਾਂ ਮੈਡੀਕਲ ਦੀ, ਉਹ ਅਸੀਂ ਦੋਨੋਂ ਕਾਰਜ ਲਗਾਤਾਰ ਕਰਦੇ ਆ ਰਹੇ ਹਾਂ ਸਾਰੀ ਜਗ੍ਹਾ 'ਤੇ। ਜੋ ਫਿਰੋਜ਼ਪੁਰ ਅਤੇ ਫਾਜ਼ਿਲਕਾ ਇਹ ਔਰ ਅਜਨਾਲਾ, ਇਹ ਤਿੰਨ ਜਗ੍ਹਾ 'ਤੇ ਤਾਂ ਅਜੇ ਲੰਗਰ ਦੀ ਲੋੜ ਹੈ। ਬਾਕੀ ਜਿਨ ਜਿੱਥੋਂ ਪਾਣੀ ਉਤਰ ਗਿਆ ਹੈ, ਜਿਵੇਂ ਜਿਵੇਂ ਪਾਣੀ ਉਤਰ ਰਿਹਾ ਹੈ, ਉੱਥੇ ਸਭ ਤੋਂ ਵੱਡੀ ਲੋੜ ਜੋ ਬਣਦੀ ਜਾ ਰਹੀ ਹੈ, ਉਹਨਾਂ ਦੀ ਲੋੜ ਹੈ ਸਭ ਤੋਂ ਪਹਿਲਾਂ ਮੰਜਾ ਦੇਣਾ, ਕਿਉਂਕਿ ਥੱਲੇ ਜ਼ਮੀਨ ਗਿੱਲੀ ਹੈ, ਗੱਦਾ, ਕੰਬਲ, ਚਾਦਰ ਔਰ ਰਾਸ਼ਨ, ਸੁੱਕਾ ਰਾਸ਼ਨ ਉਹਨੂੰ ਇੱਕ ਕਿੱਟ ਬਣਾ ਕੇ ਦਿੱਤੀ ਜਾਏ, ਔਰ ਸਿਲੰਡਰ, ਸਟੋਵ ਔਰ ਦੂਸਰਾ ਮੱਛਰਦਾਨੀ, ਇਹਨਾਂ ਚੀਜ਼ਾਂ ਦੀ ਜੋ ਲੋੜ ਹੈ ਇਸ ਵੇਲੇ, ਚਾਹ ਪੱਤੀ, ਦੁੱਧ ਸੁੱਕਾ, ਇਹਨਾਂ ਚੀਜ਼ਾਂ ਦੀ ਬਹੁਤ। ਔਰ ਜ਼ਿਮੀਂਦਾਰਾਂ ਨੂੰ ਸਭ ਤੋਂ ਵੱਧ ਡੀਜ਼ਲ ਦੀ ਲੋੜ ਹੈ, ਕਿਉਂਕਿ ਉਹ ਜ਼ਿਮੀਂਦਾਰ ਕੋਲ ਇਸ ਵੇਲੇ ਕੋਈ ਪੈਸਾ ਨਹੀਂ ਹੈ, ਉਹਨਾਂ ਨੂੰ ਡੀਜ਼ਲ ਦੀ ਹੈਲਪ ਕਰਨ ਦੀ ਬਹੁਤ ਵੱਡੀ ਲੋੜ ਹੈ। ਔਰ ਜੋ ਸਪਰੇਅ ਕਰਨ ਦੀ, ਰਾਤ ਨੂੰ ਜੋ ਅਸੀਂ ਧੂੰਆਂ ਕਰਕੇ ਫੋਗਿੰਗ ਕਰਦੇ ਹਾਂ, ਉਹਦੇ ਵਿੱਚ ਡੀਜ਼ਲ ਤੇ ਮੈਡੀਸਨ ਦੀ ਬਹੁਤ ਲੋੜ ਹੈ।
ਹੜ੍ਹ ਆਉਣ ਦੇ ਕਾਰਨ ਕਾਫੀ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ। ਉੱਥੇ ਹੀ ਵੱਖ-ਵੱਖ ਸਮਾਜ ਸੇਵੀ ਜਥੇਬੰਦੀਆਂ ਦੇ ਵੱਲੋਂ ਉਹਨਾਂ ਦੀ ਬਾਂਹ ਫੜੀ ਗਈ ਹੈ। ਤਾਂ ਅੱਜ ਅੰਮ੍ਰਿਤਸਰ ਦੇ ਪ੍ਰੈਸ ਕਲੱਬ ਦੇ ਵਿੱਚ ਪ੍ਰੈਸ ਵਾਰਤਾ ਵੀ ਕੀਤੀ ਜਾ ਰਹੀ ਹੈ, ਤਾਂ ਅਸੀਂ ਗੱਲਬਾਤ ਵੀ ਕਰਦੇ ਹਾਂ। ਤਾਂ ਪਹਿਲਾਂ ਬਾਬਾ ਜੀ, ਕੀ ਕਹਿਣਾ ਚਾਹੁੰਦੇ ਹੋ, ਕਿਹੜੀ ਤੁਹਾਡੀ ਟੀਮ ਹੈ ਤੇ ਕਿੰਨੇ ਜਿਹੜੇ ਮੈਂਬਰ ਨੇ ਉਹ ਲਗਾਤਾਰ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਕੰਮ ਕਰ ਰਹੇ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਕਲਗੀਧਰ ਟਰਸਟ ਗੁਰਦੁਆਰਾ Baru Sahib ਹਿਮਾਚਲ ਪ੍ਰਦੇਸ਼ ਤੋਂ ਆਏ ਹਾਂ। ਸਾਡੀਆਂ ਲਗਾ ਪੱਚੀ ਸਾਲ ਤੋਂ ਇਹ ਕਾਰਜ ਕਰਦੇ ਆ ਰਹੇ ਹਾਂ ਲਗਾਤਾਰ। ਜਦੋਂ ਵੀ ਇਹ ਪੱਚੀ ਅਗਸਤ ਤੋਂ ਇਹ ਕਾਰਜ ਆਰੰਭਿਆ, ਜਦੋਂ ਹੜ੍ਹ ਆਏ, ਤਾਂ ਅਸੀਂ ਇਹ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ ਸਾਹਿਬ, ਤਰਨਤਾਰਨ ਸਾਹਿਬ, ਉਸ ਤੋਂ ਬਾਅਦ ਫਿਰੋਜ਼ਪੁਰ ਅਤੇ ਫਾਜ਼ਿਲਕਾ ਦੇ ਵਿੱਚ ਇਹ ਸਾਡੇ ਕਾਰਜ ਆਰੰਭ ਨੇ ਔਰ ਅਸੀਂ ਬੜੀ ਵੱਡੀ ਗਿਣਤੀ 'ਚ ਢਾਈ ਤਿੰਨ ਸੌ ਸਰੀਰ ਸਾਡੇ ਇਸ ਕਾਰਜਾਂ 'ਚ ਲੱਗੇ ਹੋਏ ਨੇ। ਉਹਨਾਂ ਨਾਲ ਜੋ ਅਸੀਂ ਰਾਹਤ ਕਾਰਜ ਸਭ ਤੋਂ ਪਹਿਲਾਂ ਜੋ ਅਸੀਂ ਆਪਣੀਆਂ ਬੇੜੀਆਂ ਰਾਹੀਂ ਜੋ ਡੁੱਬਦੇ ਸਰੀਰਾਂ ਨੂੰ ਛੱਤਾਂ ਤੋਂ ਉਤਾਰ ਕੇ ਘਰਾਂ 'ਚੋਂ ਕੱਢ ਕੇ, ਉਹ ਲਗਭਗ ਹੁਣ ਤੱਕ ਅਸੀਂ ਪੰਜ ਹਜ਼ਾਰ ਤੋਂ ਉੱਪਰ N D F ਐਨ ਡੀ ਐਸ ਟੀਮਾਂ ਦੇ ਨਾਲ ਰਾਹੀਂ ਮਿਲ ਕੇ ਅਸੀਂ ਇਹ ਹੁਣ ਤੱਕ ਰਾਹਤ ਕਾਰਜਾਂ 'ਤੇ ਪਹੁੰਚਾ, ਉਹਨਾਂ ਨੂੰ ਸੇਫ ਜਗ੍ਹਾ 'ਤੇ ਪਹੁੰਚਾ ਚੁੱਕੇ ਹਾਂ। ਉਹਨਾਂ ਨੂੰ ਲੰਗਰ ਦੀ ਲਗਾਤਾਰ ਸਾਡੀਆਂ ਆਪਣੇ ਸੈਂਟਰਾਂ ਤੋਂ ਲੰਗਰ ਜਾ ਰਿਹਾ ਹੈ, ਸੰਗਤ ਵੱਲੋਂ ਜੋ ਲੰਗਰ ਆ ਰਿਹਾ ਉਸ ਨੂੰ ਵੀ ਅਸੀਂ ਆਪਣੀਆਂ ਬੇੜੀਆਂ ਦੇ ਰਾਹੀਂ ਘਰ ਘਰ ਪਹੁੰਚਾ ਰਹੇ ਹਾਂ। ਜੋ ਲੋਕ ਛੱਤਾਂ 'ਤੇ ਬੈਠੇ ਨੇ ਜਾਂ ਪਿੰਡਾਂ ਦੀ ਉੱਚੀਆਂ ਜਗ੍ਹਾ 'ਤੇ ਬੈਠੇ ਨੇ ਪਰ ਪਾਣੀ ਵਿੱਚ ਜਾਣ ਆਉਣ ਦਾ ਕੋਈ ਸਾਧਨ ਨਹੀਂ, ਅਸੀਂ ਉਹਨਾਂ ਨੂੰ ਲੰਗਰ ਪਹੁੰਚਾ ਰਹੇ ਹਾਂ। ਲੋੜੀਂਦੀਆਂ ਜੋ ਵੀ ਲੋੜਾਂ ਹਨ ਉਹ ਇਹ ਲਗਾਤਾਰ ਅਸੀਂ ਕਰ ਰਹੇ ਹਾਂ।
ਤੇ ਜੇਕਰ ਅਸੀਂ ਗੱਲ ਕਰੀਏ ਹੜ੍ਹ ਪੀੜਤ ਪਰਿਵਾਰਾਂ ਦੇ ਲਈ ਕਿਹੜਾ ਕਿਹੜਾ ਸਮਾਨ ਹੁਣ ਤੱਕ ਤੁਹਾਡੀ ਟੀਮ ਦੇ ਵੱਲੋਂ ਵੱਖ-ਵੱਖ ਪਿੰਡਾਂ ਦੇ ਵਿੱਚ ਭੇਜਿਆ ਗਿਆ?
ਜੋ ਮੌਜੂਦ ਹੁਣ ਦਾ ਜੋ ਹਾਲਾਤ ਸੀ, ਉਹ ਸਭ ਤੋਂ ਲੋੜ ਸੀ ਲੰਗਰ ਦੀ, ਹਾਲਾਤ ਹੀ ਇਸ ਤਰ੍ਹਾਂ ਦੇ ਸੀ, ਜਾਂ ਮੈਡੀਕਲ ਦੀ। ਉਹ ਅਸੀਂ ਦੋਨੋਂ ਕਾਰਜ ਲਗਾਤਾਰ ਕਰਦੇ ਆ ਰਹੇ ਹਾਂ ਸਾਰੀ ਜਗ੍ਹਾ 'ਤੇ। ਜੋ ਲੰਗ ਸੰਗਤਾਂ ਵੱਲੋਂ ਲੰਗਰ ਆ ਰਿਹਾ ਜਾਂ ਆਪਣੇ ਸਾਡੇ ਆਪਣੇ ਲੰਗਰਾਂ 'ਚੋਂ ਜਾ ਰਿਹਾ ਹੈ, ਉਹਨਾਂ ਨੂੰ ਲੰਗਰ ਪਹੁੰਚਾਉਣ ਦਾ ਕਾਰਜ ਔਰ ਮੈਡੀਕਲ ਦਾ ਕਾਰਜ।
ਤੇ ਜੇਕਰ ਅਸੀਂ ਗੱਲ ਕਰੀਏ, ਬਹੁਤ ਸਾਰੀਆਂ ਟੀਮਾਂ ਵੱਖ-ਵੱਖ ਪਿੰਡਾਂ ਦੇ ਵਿੱਚ ਪਹੁੰਚ ਚੁੱਕੀਆਂ ਨੇ, ਤਾਂ ਬਹੁਤ ਸਾਰਾ ਰਾਸ਼ਨ ਵੀ ਉੱਥੇ ਹੈਗਾ, ਤਾਂ ਕਿਹੜੀ ਚੀਜ਼ ਘਟਦੀ ਹੋਈ ਦਿਖਾਈ ਦੇ ਰਹੀ ਹੈ ਜੀ? ਕਿਹੜੀ ਚੀਜ਼ ਲੋਕ ਜਿਹੜੇ ਹੁਣ ਆ ਰਹੇ ਨੇ ਲੈ ਕੇ ਸਮਾਨ, ਤਾਂ ਕਿਹੜੀ ਚੀਜ਼ ਉਹ ਲੈ ਕੇ ਵੱਖ-ਵੱਖ ਪਿੰਡਾਂ ਦੇ ਵਿੱਚ ਜਾਣ ਜਿਹੜੀ ਉੱਥੇ ਨਹੀਂ ਹਜੇ ਤੱਕ ਪਹੁੰਚੀ?
ਇਹ ਦਾਸ ਸਮੁੱਚੇ ਕਾਇਨਾਤ ਨੂੰ, ਸਮੁੱਚੇ ਸੰਸਾਰ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਹੈ, ਜੋ ਫਿਰੋਜ਼ਪੁਰ ਅਤੇ ਫਾਜ਼ਿਲਕਾ ਇਹ ਔਰ ਅਜਨਾਲਾ, ਇਹ ਤਿੰਨ ਜਗ੍ਹਾ 'ਤੇ ਤਾਂ ਅਜੇ ਲੰਗਰ ਦੀ ਲੋੜ ਹੈ। ਬਾਕੀ ਜਿਨ ਜਿੱਥੋਂ ਪਾਣੀ ਉਤਰ ਗਿਆ ਹੈ, ਜਿਵੇਂ ਜਿਵੇਂ ਪਾਣੀ ਉਤਰ ਰਿਹਾ ਹੈ, ਉੱਥੇ ਸਭ ਤੋਂ ਵੱਡੀ ਲੋੜ ਜੋ ਬਣਦੀ ਜਾ ਰਹੀ ਹੈ, ਉਹਨਾਂ ਦੀ ਲੋੜ ਹੈ ਸਭ ਤੋਂ ਪਹਿਲਾਂ ਮੰਜਾ ਦੇਣਾ, ਕਿਉਂਕਿ ਥੱਲੇ ਜ਼ਮੀਨ ਗਿੱਲੀ ਹੈ, ਗੱਦਾ, ਕੰਬਲ, ਚਾਦਰ ਔਰ ਰਾਸ਼ਨ, ਸੁੱਕਾ ਰਾਸ਼ਨ ਉਹਨੂੰ ਇੱਕ ਕਿੱਟ ਬਣਾ ਕੇ ਦਿੱਤੀ ਜਾਏ, ਔਰ ਸਿਲੰਡਰ, ਸਟੋਵ ਔਰ ਦੂਸਰਾ ਮੱਛਰਦਾਨੀ, ਇਹਨਾਂ ਚੀਜ਼ਾਂ ਦੀ ਜੋ ਲੋੜ ਹੈ ਇਸ ਵੇਲੇ, ਚਾਹ ਪੱਤੀ, ਦੁੱਧ ਸੁੱਕਾ, ਇਹਨਾਂ ਚੀਜ਼ਾਂ ਦੀ ਬਹੁਤ ਜ਼ਿਆਦਾ ਲੋੜ ਹੈ ਜਿਹੜੀ ਇਮੀਡੀਏਟ ਉੱਥੇ ਪਹੁੰਚਾਈ ਜਾਏ। ਔਰ ਬਸਤਰ, ਖਾਸ ਕਰਕੇ ਪਰਿਵਾਰਾਂ ਦੇ ਕੋਲ ਬਸਤਰ ਨਹੀਂ ਹੈਗੇ, ਉਹ ਬੱਚਿਆਂ ਦੇ ਬਸਤਰ ਨਹੀਂ ਹੈਗੇ, ਜੋ ਚੱਪਲ ਜੁੱਤਾ ਉਹ ਨਹੀਂ ਹੈਗਾ, ਇਹਨਾਂ ਚੀਜ਼ਾਂ ਦੀ ਇਸ ਵੇਲੇ ਸਭ ਤੋਂ ਵੱਡੀ ਲੋੜ ਹੈ। ਇਹ ਪਹੁੰਚਾ ਪਾਣੀ ਪੀਣ ਦੀਆਂ ਪਾਣੀ ਦੀਆਂ ਟੈਂਕੀਆਂ ਨਹੀਂ ਹੈਗੀਆਂ ਘਰਾਂ ਦੇ ਵਿੱਚ, ਸੋ ਇਹ ਇਹ ਲੋੜਾਂ ਨੇ, ਇਹ ਪਹੁੰਚਾਈਆਂ।
ਤਾਂ ਜੇਕਰ ਅਸੀਂ ਗੱਲ ਕਰੀਏ, ਅਸੀਂ ਇੱਕ ਵੀਡੀਓ ਦੇਖਦੇ ਪਏ ਸੀ, ਉਹਦੇ ਵਿੱਚ ਦੱਸਿਆ ਜਾ ਰਿਹਾ ਕਿ ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਹੈ, ਜਿਸ ਕਰਕੇ ਤਰਪਾਲਾਂ ਦੀ ਵੀ ਬਹੁਤ ਜ਼ਿਆਦਾ ਲੋੜ ਪੈ ਰਹੀ ਹੈ ਜੀ ਉੱਥੇ।
ਹਾਂਜੀ ਬਿਲਕੁਲ, ਅਸੀਂ ਵੀ ਤਿੰਨ ਹਜ਼ਾਰ ਤਰਪਾਲ ਹੁਣੇ ਮੁਹੱਈਆ ਕਰਵਾਈ ਹੈ। ਇਹ ਤਰਪਾਲਾਂ ਵੱਡੀਆਂ, ਆਪ ਜੀ ਜੋ ਵੀ ਪਹੁੰਚਾਉਣਾ ਚਾਹੁੰਦੇ, ਵੱਡੀਆਂ ਤਰਪਾਲਾਂ ਦੀ ਬਹੁਤ ਲੋੜ ਹੈ, ਉਹ ਥੱਲੇ ਵਿਛਾਉਣ ਵਾਸਤੇ ਵੀ ਔਰ ਜਿਹੜੇ ਘਰ ਚੋ ਰਹੇ ਨੇ ਜਾਂ ਡਿੱਗ ਚੁੱਕੇ ਨੇ ਉਹਨਾਂ ਵਾਸਤੇ ਵੀ ਤਰਪਾਲਾਂ ਦੀ ਬਹੁਤ ਵੱਡੀ ਲੋੜ ਹੈ। ਸੈਂਟਰੀ ਪੈਡ ਦੀ ਲੋੜ ਹੈ ਲੇਡੀਜ਼ ਵਾਸਤੇ, ਸੋ ਇਹ ਇਹ ਚੀਜ਼ਾਂ ਦੀ ਲੋੜ ਹੈ, ਮੈਡੀਕਲ ਦਵਾਈਆਂ ਦੀ ਲੋੜ ਹੈ, ਇਹ ਚੀਜ਼ਾਂ ਦੀ ਲੋੜ ਹੈ।
ਤੇ ਜੇਕਰ ਅਸੀਂ ਗੱਲ ਕਰੀਏ, ਤੁਹਾਡੀਆਂ ਟੀਮਾਂ ਦੇ ਵੱਲੋਂ ਕਿੰਨੀਆਂ ਬੇੜੀਆਂ ਜਿਹੜੀਆਂ ਨੇ ਵੱਖ-ਵੱਖ ਪਿੰਡਾਂ ਦੇ ਵਿੱਚ ਚਲਾਈਆਂ ਜਾ ਰਹੀਆਂ ਨੇ, ਤਾਂ ਕੀ ਕੁਝ ਉਹਨਾਂ ਦੇ ਵੱਲੋਂ ਹੁਣ ਤੱਕ ਕੀਤਾ ਜਾ ਰਿਹਾ?
ਸਾਡੇ ਕੋਲ ਜੋ ਇਸ ਵੇਲੇ ਮੌਜੂਦਾ ਬੇੜੀਆਂ ਹੈਗੀਆਂ ਨੇ, ਉਹ ਸੱਤ ਬੇੜੀਆਂ ਸਾਡੀਆਂ ਚੱਲ ਰਹੀਆਂ ਨੇ। ਹੁਣ ਇਸ ਵੇਲੇ ਉਹ ਬੇੜੀਆਂ ਜੋ ਅਜਨਾਲਾ ਔਰ ਫਿਰੋਜ਼ਪੁਰ, ਤਰਨਤਾਰਨ ਸਾਹਿਬ ਤੇ ਉੱਧਰੋਂ ਆਪਣੇ ਫਾਜ਼ਿਲਕਾ ਔਰ ਐਨ ਡੀ ਐਫ ਦੀਆਂ ਬੇੜੀਆਂ ਸਾਡੇ ਨਾਲ ਨੇ। ਅੱਜ ਸਾਡੀਆਂ ਅੱਠ ਬੇੜੀਆਂ ਹੋਰ ਆ ਗਈਆਂ ਨੇ, ਹੁਣ ਤਕਰੀਬਨ ਲਗਭਗ ਪੰਦਰਾਂ ਬੇੜੀਆਂ ਸਾਡੀਆਂ ਚੱਲ ਰਹੀਆਂ।
ਤੇ ਜੇਕਰ ਅਸੀਂ ਗੱਲ ਕਰੀਏ, ਆਉਣ ਵਾਲੇ ਸਮੇਂ ਦੇ ਵਿੱਚ ਪਾਣੀ ਦਾ ਜਿਹੜਾ ਵਹਾਅ ਆ ਉਹ ਘਟਦਾ ਹੋਇਆ ਦਿਖਾਈ ਦੇ ਰਿਹਾ, ਲੋਕ ਆਪਣੇ ਘਰਾਂ ਦੇ ਵਿੱਚ ਜਾਣਗੇ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕਿਹੜੇ ਉਹਨਾਂ ਪਰਿਵਾਰਾਂ ਦੇ ਲਈ ਤੁਹਾਡੇ ਵੱਲੋਂ ਕੰਮ ਜਿਹੜੇ ਨੇ ਉਹ ਕੀਤੇ ਜਾਣਗੇ?
ਅਸੀਂ ਇਸ ਜੋ ਆਪ ਸਵਾਲ ਕੀਤਾ ਆਪ ਜੀ ਨੇ, ਅਸੀਂ ਇਹਨੂੰ ਮੁੜ ਵਸੇਬੇ ਦੀ ਇੱਕ ਜੋ ਸ਼ੈਲੀ ਵਰਤਣਾ ਚਾਹਾਂਗੇ ਵੀ ਪਰਿਵਾਰ ਨੂੰ ਵਾਪਸ ਆਪਣੇ ਘਰ ਦੇ ਵਿੱਚ ਦੁਬਾਰਾ ਵਸੇਬਾ ਕਰਾਉਣਾ, ਕਿਉਂਕਿ ਉਹ ਉੱਜੜ ਚੁੱਕਾ ਹੈ ਤੇ ਉਹਨੂੰ ਆਪਾਂ ਦੁਬਾਰਾ ਵਸੇਬਾ ਕਰਾਉਣਾ। ਉਸ ਲਈ ਜੋ ਮੈਂ ਪਹਿਲੋਂ ਬੇਨਤੀ ਕਰ ਚੁੱਕਾ, ਜਿਨ੍ਹਾਂ ਦੇ ਘਰ ਬਿਲਕੁਲ ਟੁੱਟ ਗਏ ਨੇ, ਉਹਨਾਂ ਨੂੰ ਟੀਨ ਸ਼ੈੱਡ ਬਣਾ ਕੇ ਇਮੀਡੀਏਟ ਦੇਣ ਦੀ ਲੋੜ ਹੈ ਔਰ ਘਰਾਂ ਦੀ ਰਿਪੇਅਰ ਕਰਨ ਦੀ ਲੋੜ ਹੈ, ਜਿਹਦੇ ਨਾਲ ਸੀਮੈਂਟ, ਰੇਤਾ, ਬਜਰੀ ਔਰ ਸਰੀਏ ਦੀ ਲੋੜ ਹੈ। ਔਰ ਉਸ ਤੋਂ ਬਾਅਦ ਟਿਊਬ ਲਾਈਟ, ਪੱਖਾ ਔਰ ਰੋਜ਼ ਦੀਆਂ ਜੋ ਸਾਡੀਆਂ ਕਿਚਨ ਦੀਆਂ ਜ਼ਰੂਰਤਾਂ ਨੇ, ਸਿਲੰਡਰ ਹੈ, ਭਾਂਡੇ ਨੇ, ਚੁੱਲ੍ਹਾ ਹੈ ਔਰ ਜੋ ਸੌਣ ਵਾਸਤੇ ਸਾਨੂੰ ਜੋ ਪੱਖੇ ਦੀ ਲੋੜ ਹੈ, ਉਹ ਬੈੱਡ ਦੀ ਲੋੜ ਹੈ ਔਰ ਉੱਪਰ ਬਿਸਤਰਾ, ਚਾਦਰ, ਸਿਰਹਾਣਾ, ਇਹਨਾਂ ਚੀਜ਼ ਦੀ ਲੋੜ ਹੈ। ਔਰ ਕਿਚਨ ਦੇ ਸਮੁੱਚੇ ਸਮਾਨ ਦੀ ਜੋ ਸਾਡੇ ਲੰਗਰ ਬਣਾਉਣ ਦੇ ਕੰਮ ਹਰ ਤਰ੍ਹਾਂ ਦਾ, ਉਸ ਦੀ ਇਹ ਲੋੜ ਹੈ। ਔਰ ਜ਼ਿਮੀਂਦਾਰਾਂ ਨੂੰ ਸਭ ਤੋਂ ਵੱਧ ਡੀਜ਼ਲ ਦੀ ਲੋੜ ਹੈ, ਕਿਉਂਕਿ ਉਹ ਜ਼ਿਮੀਂਦਾਰ ਕੋਲ ਇਸ ਵੇਲੇ ਕੋਈ ਪੈਸਾ ਨਹੀਂ ਹੈ, ਉਹਨਾਂ ਨੂੰ ਡੀਜ਼ਲ ਦੀ ਹੈਲਪ ਕਰਨ ਦੀ ਬਹੁਤ ਵੱਡੀ ਲੋੜ ਹੈ। ਔਰ ਜੋ ਸਪਰੇਅ ਕਰਨ ਦੀ, ਰਾਤ ਨੂੰ ਜੋ ਅਸੀਂ ਧੂੰਆਂ ਕਰਕੇ ਫੋਗਿੰਗ ਕਰਦੇ ਹਾਂ, ਉਹਦੇ ਵਿੱਚ ਡੀਜ਼ਲ ਤੇ ਮੈਡੀਸਨ ਦੀ ਬਹੁਤ ਲੋੜ ਹੈ। ਇਹ ਚੀਜ਼ਾਂ ਦੀ
ਤਾਂ ਤੁਹਾਡੇ ਵੱਲੋਂ ਵੀ ਡੀਜ਼ਲ ਜਿਹੜਾ ਉੱਥੇ ਭੇਜਿਆ ਜਾਏਗਾ ਜੀ ਵੱਖ-ਵੱਖ ਪਿੰਡਾਂ ਦੇ ਵਿੱਚ?
ਉਹ ਅਸੀਂ ਇਸ ਰਾਹਤ ਕਾਰਜਾਂ ਵਿੱਚ ਡੀਜ਼ਲ ਵੀ ਸਾਡਾ ਇੱਕ ਨਾਲ ਹੈ। ਅਸੀਂ ਜਿੱਥੇ ਬਾਕੀ ਸਮਾਨ ਦੇਵਾਂਗੇ, ਉੱਥੇ ਅਸੀਂ ਡੀਜ਼ਲ ਵੀ ਆਪਣਾ ਜ਼ਰੂਰ ਦੇਣ ਦੀ ਕੋਸ਼ਿਸ਼ ਕਰਾਂਗੇ ਤਾਂ ਕਿ ਜ਼ਿਮੀਂਦਾਰ ਆਪਣਾ ਕਾਰਜ ਕਰ ਸਕੇ।
ਠੀਕ, ਤਾਂ ਤੁਸੀਂ ਵੇਖਿਆ ਕਿ ਅਕਾਲ ਅਕੈਡਮੀ ਅੱਗੇ ਆਈ ਹੈ, ਤਾਂ ਫਿਲਹਾਲ ਉਹਨਾਂ ਵੱਲੋਂ ਪੂਰੀ ਜਾਣਕਾਰੀ ਦਿੱਤੀ ਗਈ ਹੈ ਕਿਸ ਤਰ੍ਹਾਂ ਉਹਨਾਂ ਦੀਆਂ ਟੀਮਾਂ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਕੰਮ ਕਰ ਰਹੀਆਂ ਨੇ। ਤਾਂ ਜਿਹੜੀ ਵੀ ਲੋੜ ਲੋਕਾਂ ਨੂੰ ਪੈ ਰਹੀ ਹੈ ਤਾਂ ਉਸ ਦਾ ਨਾਲ ਦੇ ਨਾਲ ਸਮਾਨ ਭੇਜ ਕੇ ਹੱਲ ਕੀਤਾ ਜਾ ਰਿਹਾ। ਤਾਂ ਨਾਲ ਦੇ ਨਾਲ ਵਿਸ਼ਵਾਸ ਵੀ ਦਿਵਾਇਆ ਗਿਆ ਕਿ ਜਦੋਂ ਲੋਕ ਆਪਣੇ ਘਰਾਂ ਦੇ ਵਿੱਚ ਜਾਣਗੇ ਤਾਂ ਉਹਨਾਂ ਦੇ ਵੱਲੋਂ ਇਲੈਕਟ੍ਰੀਸਿਟੀ ਜਾਂ ਫਿਰ ਹੋਰ ਵੀ ਜਿਹੜੇ ਘਰਾਂ ਦੇ ਕੰਮ ਨੇ, ਆਉਣ ਵਾਲੇ ਸਮੇਂ ਦੇ ਵਿੱਚ ਉਹ ਵੀ ਕਰਵਾਏ ਜਾਣਗੇ। Jagbani ਟੀਵੀ ਦੇ ਲਈ ਸਾਹਿਲ, ਅੰਮ੍ਰਿਤਸਰ।